ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਇੱਥੇ ਭਿੰਡੀਆਂ ਬਣਾਉਣ ਲੱਗੀ ਸੀ। ਆਪਾਂ ਗਏ ਸੀਗੇ ਕਿਤੇ, ਮੈਨੂੰ ਦੋ ਦਿਨ ਹੋ ਗਏ ਸੀਗੇ ਮੈਂ ਘਰ ਨਹੀਂ ਸੀਗੀ ਤੇ ਫਿਰ ਇਸ ਕਰਕੇ ਹੁਣ ਆਏ ਸੀਗੇ ਤੇ ਫਿਰ ਆ ਕੇ ਸ਼ਾਮ ਦਾ ਟਾਈਮ ਸੀਗਾ, ਸ਼ਾਮ ਨੂੰ ਹੀ ਆਪਾਂ ਆਏ ਸੀਗੇ ਤੇ ਆ ਕੇ ਫਿਰ ਮੈਂ ਨਾ ਨਾਲ ਹੀ ਸਾਡੇ ਜਿੱਦਾਂ ਹੁਣ ਨਿਸ਼ਾਨ ਭਾਜੀ ਜਿੱਦਾਂ ਬਟਾਲੇ ਦੇ ਬਟਾਲੇ ਤੋਂ ਆ ਤੇ ਉਹ ਤੇ ਉਹਨਾਂ ਦੀ ਸਿਸਟਰ ਸੀਗੇ ਤੇ ਜਰਮਨ ਤੋਂ ਆਏ ਤੇ ਉਹਨਾਂ ਨੂੰ ਵੀ ਕੰਮ ਸੀਗਾ ਇੱਥੇ ਜਲੰਧਰ ਤੇ ਫਿਰ ਉਹ ਜਦੋਂ ਆਏ ਤੇ ਫਿਰ ਨਾਲ ਹੀ ਉਹ ਮੈਨੂੰ ਵੀ ਲੈ ਆਏ ਆਉਂਦੇ ਆਉਂਦੇ ਤੇ ਫਿਰ ਮੈਂ ਨਾਲ ਹੀ ਉਹਨਾਂ ਦੇ ਆ ਗਈ ਸੀਗੀ। ਤੇ ਫਿਰ ਹੁਣ ਆ ਕੇ ਤੇ ਫਿਰ ਉਹ ਵੀ ਦੋ ਤਿੰਨ ਤਿੰਨ ਜਣੇ ਹੈਗੇ ਸੀਗੇ ਉਹ ਵੀ ਤੇ ਫਿਰ ਡਿਨਰ ਤੇ ਕਰਨਾ ਸੀਗਾ ਸਾਰਿਆਂ ਨੇ ਤੇ ਫਿਰ ਖਾਣਾ। ਫਿਰ ਮੈਂ ਭਿੰਡੀਆਂ ਉਹ ਇਹ ਭਿੰਡੀਆਂ ਮੈਂ ਉਦੋਂ ਜਦੋਂ ਪਿੰਡੋਂ ਆਈ ਸੀਗੀ ਨਾ ਉਦੋਂ ਲੈ ਕੇ ਆਈ ਸੀਗੀ ਤੇ ਪਰ ਬਣਾਉਣ ਦਾ ਕੁਝ ਵੀ ਟਾਈਮ ਨਹੀਂ ਲੱਗਿਆ ਸੀਗਾ ਕਿਉਂਕਿ ਫਿਰ ਮੈਂ ਬਣਾਉਣੀਆਂ ਸੀਗੀਆਂ ਤੇ ਮੈਂ ਧੋ ਕੇ ਰੱਖੀਆਂ ਸੀਗੀਆਂ, ਪਰ ਅਚਾਨਕ ਫਿਰ ਮੈਨੂੰ ਜਾਣਾ ਪੈ ਗਿਆ। ਜਦੋਂ ਸਬਜ਼ੀ ਰੱਖ ਗਏ ਤੇ ਉੱਤੇ ਮੈਂ ਫਿਰ ਚਾਹ ਬਣਾਈ ਸੀਗੀ ਕਿਉਂਕਿ ਸਿਰ ਬਹੁਤ ਦਰਦ ਕਰਦਾ ਪਿਆ ਸੀਗਾ ਤੇ ਮੈਂ ਕਿਹਾ ਚਾਹ ਪੀ ਲੈਣੀ, ਦੀਦੀ ਚਾਹ ਨਹੀਂ ਪੀਂਦੇ, ਉਹਨਾਂ ਨੂੰ ਫਰੂਟ ਦੇਣ ਲੱਗੀ ਸੀਗੀ। ਨਾ ਸੀ ਕਿ ਭਿੰਡੀਆਂ ਧੋ ਕੇ ਰੱਖੀਆਂ ਸੀਗੀਆਂ ਤੇ ਫਿਰ ਮੈਂ ਜਾਣ ਲੱਗਿਆ ਫਰਿੱਜ ਦੇ ਵਿੱਚ ਰੱਖ ਗਈ ਸੀਗੀ ਤੇ ਫਿਰ ਮੈਂ ਕਿਹਾ ਚੱਲ ਮੈਂ ਆ ਜਦੋਂ ਵੀ ਫਿਰ ਮੈਂ ਆ ਕੇ ਬਣਾ ਲਾਂਗੀ ਤੇ ਫਿਰ ਮੈਂ ਨਾਲ ਦਾਲ ਦੇ ਨਾਲ ਭਿੰਡੀਆਂ ਬਣਾ ਲੈਂਦੇ ਹਾਂ। ਫਿਰ ਜਦੋਂ ਬਾਹਰ ਹੋਵੋ ਨਾ ਘਰ ਤੋਂ ਤੇ ਫਿਰ ਘਰ ਦਾ ਹਾਲਤ ਥੋੜ੍ਹੀ ਜਿਹੀ ਇੱਦਾਂ ਹੁੰਦੀ ਕਿ ਆਉਣ ਲੱਗਿਆ ਕੁਝ ਵੀ। ਫਿਰ ਮੈਂ ਅਜੇ ਕੱਪੜੇ ਵੀ ਨਹੀਂ ਉਤਾਰੇ ਹੈਗੇ ਆਪਣੇ ਕੱਪੜੇ ਵੀ, ਮੈਂ ਕਿਹਾ ਚੇਂਜ ਬਾਅਦ ਵਿੱਚ ਨਹਾਵਾਂਗੀ। ਹਾਂ, ਫਿਰ ਮੈਂ ਆ ਕੇ ਕੰਮ ਨੂੰ ਕਿਚਨ ਦੇ ਵਿੱਚ ਵੜ ਗਈ ਸੀਗੀ ਤੇ ਫਿਰ ਨਾਲੇ ਦਾਲ, ਮੈਂ ਦਾਲ ਨੂੰ ਤੜਕਾ ਲਾ ਦਿੰਦੀ, ਦਾਲ ਬਣਾ ਲਈ ਸੀ ਮੂੰਗੀ ਮਸਰਾਂ ਦੀ, ਕਹਿੰਦੇ ਮੂੰਗੀ ਮਸਰਾਂ ਦੀ ਦਾਲ ਹੀ ਬਣਾ ਲੈ। ਤੇ ਫਿਰ ਡਿਨਰ ਬਸ ਇੱਦਾਂ ਹੀ ਹੁਣ ਤੇ ਇਹਨਾਂ ਨੂੰ ਖਵਾਲ ਦਾਂਗੀ ਮੈਂ ਬਣਾ ਕੇ ਦਾਲ ਸਬਜ਼ੀ ਜੋ ਵੀ ਬਣਿਆ ਸੀਗਾ ਤੇ ਇੰਨਾ ਸੀਗਾ ਵੀ ਸਬਜ਼ੀ ਸੁਬਜ਼ੀ ਹੈਗੀ ਸੀਗੀ ਘਰ। ਤੇ ਫਿਰ ਮੈਂ ਆਉਂਦਿਆਂ ਹੀ ਹੁਣ ਕਿਚਨ ਦੇ ਵਿੱਚ ਵੜ ਕੇ ਫਿਰ ਸਾਰਾ ਕੰਮ ਹੁਣ ਕਰਨ ਲੱਗ ਗਈ ਸੀਗੀ। ਸਰੀਰ 'ਚ ਵੈਸੇ ਹਿੰਮਤ ਹੈ ਨਹੀਂ ਸੀਗੀ ਕੁਝ ਵੀ ਕਰਨ ਦੀ, ਪਰ ਇਹ ਆ ਵੀ ਹੁਣ ਖਾਣਾ ਜ਼ਿੰਦਗੀ 'ਚ ਜਿਊਣਾ ਵਾ ਤੇ ਫਿਰ ਖਾਣਾ ਵੀ ਹੈ ਵਾ, ਹਨਾ, ਤੁਰਦੇ ਫਿਰਦੇ ਆਪਾਂ ਵਾ ਤੇ ਫਿਰ ਖਾਣ ਨੂੰ ਤੇ ਆਪਾਂ ਨੂੰ ਰੋਟੀ ਪਾਣੀ ਤੇ ਬਣਾਉਣਾ ਪੈਣਾ, ਸਭ ਕੁਝ ਹੀ ਆਪਾਂ ਖਾਣਾ ਹੈ, ਭਾਵੇਂ ਸਾਡੇ ਕੋਲ ਹਿੰਮਤ ਹੋਵੇ ਭਾਵੇਂ ਨਾ ਹੋਵੇ ਬਣਾਉਣ ਦੀ। ਤੇ ਪਰ ਇਹ ਹੈ ਵੀ ਚਲੋ ਕੁਝ ਬਣਾਉਣਾ ਪੈਂਦਾ ਹੀ ਹੈ, ਫਿਰ ਬਣਾ ਕੇ ਖਾਣਾ ਵੀ ਪੈਂਦਾ ਹੀ ਹੈ ਸਭ ਕੁਝ। ਤੇ ਕਿਚਨ ਦੇ ਵਿੱਚ ਫਿਰ ਬਸ ਦੇਖੋ ਮੇਰਾ ਵੀ ਕਿੱਦਾਂ ਹੋਇਆ ਪਿਆ, ਬਹੁਤ ਜ਼ਿਆਦਾ ਨਾ ਠੀਕ ਤਬੀਅਤ ਇਸ ਤਰ੍ਹਾਂ ਦੀ ਹੋ ਗਈ ਸੀ ਕਿ ਕਿੱਦਾਂ ਬਹੁਤ ਜ਼ਿਆਦਾ ਹੀ ਹਾਲਤ ਥੋੜ੍ਹੀ ਜਿਹੀ ਖਰਾਬ ਸੀਗੀ। ਅਤੇ ਪਰ ਫਿਰ ਮੈਂ ਰੋਟੀ ਸਬਜ਼ੀ ਬਣਾ ਲਈ ਅਤੇ ਚਲੋ ਫਿਰ ਹੁਣ ਇਹਨਾਂ ਨੂੰ ਸਾਰਿਆਂ ਨੂੰ ਖਵਾਲ ਦਿਆਂਗੀ ਅਤੇ ਫਿਰ ਤੁਹਾਡੇ ਨਾਲ ਬੈਠ ਕੇ ਮੈਂ ਗੱਲ ਕਰਾਂਗੀ ਅਤੇ ਬੈਠ ਕੇ ਕਰਦੇ ਹਾਂ ਗੱਲ, ਕਿਉਂਕਿ ਹੁਣ ਤਾਂ ਫਿਰ ਮੇਰੇ 'ਚ ਇਹ ਸੀਗਾ ਕਿ ਆਉਂਦੇ ਹੀ ਕੰਮ ਦੇਖੋ ਫਿਰ ਰਾਤ ਨੂੰ ਤਾਂ ਬਸ ਇਹੀ ਸੀਗਾ ਵੀ ਡਿਨਰ ਤਿਆਰ ਕੀਤਾ ਸੀਗਾ। ਸੋਚਿਆ ਨਹੀਂ ਹੁੰਦਾ ਪਰ ਅਚਾਨਕ ਜਦੋਂ ਕਿਤੇ ਜਾਣਾ ਪੈ ਜਾਂਦਾ ਫਿਰ ਇਹ ਆ ਵੀ ਮਜਬੂਰੀ ਵੀ ਹੋ ਜਾਂਦੀ ਹੈ ਅਤੇ ਫਿਰ ਜਾਣਾ ਵੀ ਪੈਂਦਾ ਏ, ਸਭ ਕੁਝ ਹੀ ਆ, ਕਿਉਂਕਿ ਸਰੀਰਾਂ 'ਚ ਅੱਜ ਕੱਲ੍ਹ ਜਾਨ ਹੈ ਨਹੀਂ ਕਿਸੇ ਦੇ ਵੀ, ਬਸ ਇਹੀ ਆ ਵੀ ਇੱਦਾਂ ਹੀ ਬਸ ਤੁਰੇ ਫਿਰਦੇ ਆ ਸਾਰੇ। ਅਤੇ ਇਹ ਆ ਵੀ ਫਿਰ ਹਰ ਇੱਕ ਦੇ ਕੰਮ ਆਉਣਾ ਹੈ ਨਾ, ਜਦੋਂ ਕਿਤੇ ਆਪਣੇ ਭੈਣ ਭਰਾ ਦੇ ਕੰਮ ਆਉਣਾ, ਇਹ ਵੀ ਆਉਣਾ ਪੈਂਦਾ ਹੀ ਹੈ, ਜਾਣਾ ਪੈਂਦਾ ਹੀ ਹੈ ਜਦੋਂ ਵੀ ਹੈ ਨਾ ਕਿਤੇ ਵੀ ਆ ਕੋਈ ਇਹੋ ਜਿਹੀ ਜਗ੍ਹਾ ਹੁੰਦੀ ਹੈ ਜਿੱਥੇ ਨਹੀਂ ਰਿਹਾ ਜਾਂਦਾ ਕਿਤੇ ਜਾਣ ਤੋਂ ਬਿਨਾਂ, ਅਤੇ ਫੁਲਕੇ ਬਣਾ ਲਏ ਸੀਗੇ ਮੈਂ ਹੁਣ, ਤੇ ਦਾਲ ਸਬਜ਼ੀ ਬਣ ਗਈ ਸੀਗੀ, ਤੇ ਹੁਣ ਮੈਂ ਲੱਗੀ ਸੀਗੀ ਰੋਟੀ ਲਾਉਣ ਲੱਗੀ ਸੀ ਕਿ ਮੈਂ ਕਿਹਾ ਮੈਂ ਉੱਥੇ ਰੱਖ ਦਿੰਦੀ ਹਾਂ। ਬੈਠੇ ਸੀਗੇ ਡਰਾਇੰਗ ਰੂਮ ਵਿੱਚ ਨਾ, ਏਸੀ ਚੱਲਦਾ ਪਿਆ, ਤੇ ਉੱਥੇ ਮੈਂ ਕਿਹਾ ਰੋਟੀ ਫੜਾ ਦਿੰਦੀ ਹਾਂ, ਤੇ ਸਾਰੇ ਜਣੇ ਹੁਣ ਬਸ ਖਾ ਲੈਣਗੇ, ਕਿਉਂਕਿ ਟਾਈਮ ਵੀ ਹੋਇਆ ਸੀਗਾ ਹੁਣ ਰੋਟੀ ਦਾ। ਤੇ ਹੁਣ ਰੋਟੀ ਖਵਾਲ ਦਿੰਦੀ ਹਾਂ, ਤੇ ਫਿਰ ਥੋੜ੍ਹੀ ਦੇਰ ਫਿਰ ਮੈਂ ਨਹਾਵਾਂ ਨੂਹਾਂਗੀ, ਫਿਰ ਰੈਸਟ ਕਰਾਂਗੀ ਥੋੜ੍ਹਾ, ਤੇ ਫਿਰ ਖਾ ਪੀ ਕੇ ਤੇ ਫਿਰ ਹੁਣ ਅਸੀਂ ਜਲਦੀ ਸੌਂ ਜਾਵਾਂਗੇ।
ਇਹਦੇ ਵਿੱਚ ਵੇਸਣ ਪਾ ਲਿਆ ਮੈਂ ਆਟੇ ਦੇ ਵਿੱਚ, ਤੇ ਵਿੱਚ ਹੀ ਮੂਲੀਆਂ ਕੱਟ ਲਈਆਂ ਵਾ, ਜਿੱਦਾਂ ਗ੍ਰਾਈਂਡ ਕਰ ਲਈਆਂ ਨੇ, ਤੇ ਵਿੱਚ ਫਿਰ ਮਸਾਲਾ ਪਾ ਲਿਆ ਵਾ, ਲੂਣ ਪਾ ਲਿਆ ਵਾ, ਲਾਲ ਮਿਰਚ ਪਾਈ ਆ, ਤੇ ਸਾਰਾ ਕੁਝ ਮੈਂ ਪਾ ਕੇ ਤੇ ਹੁਣ ਨਾ ਇਹਨੂੰ ਮੈਂ ਗੁੰਨ ਲਵਾਂਗੀ ਚੰਗੀ ਤਰ੍ਹਾਂ, ਕਿਉਂਕਿ ਆਟਾ ਮੈਂ ਅੱਜ ਮਿੱਸੀਆਂ ਰੋਟੀਆਂ ਤੇ ਨਾਲੇ ਵਿੱਚ ਹੀ ਮੈਂ ਫਿਰ ਸਾਰਾ ਪਾ ਲਿਆ ਸੀਗਾ। ਮਿੱਸੀ ਰੋਟੀ ਵੀ ਬਣ ਜਾਏਗੀ ਤੇ ਮੂਲੀ ਵਾਲੀ ਵੀ ਬਣ ਜਾਏਗੀ, ਤੇ ਮੂਲੀਆਂ ਪਾ ਲਈਆਂ ਸੀਗੀਆਂ ਵਿੱਚ, ਤੇ ਇਹਦੀਆਂ ਮੈਂ ਪਰੌਂਠੀਆਂ ਹੁਣ ਬਣਾ ਲਾਂਗੀ, ਕਿਉਂਕਿ ਫਿਰ ਮੈਨੂੰ ਹੁਣ ਸਮਝ ਨਹੀਂ ਲੱਗਦੀ ਪਈ ਕਿ ਕੀ ਬਣਾਵਾਂ। ਸਵੇਰੇ ਸਵੇਰੇ ਤੁਹਾਨੂੰ ਪਤਾ ਇੰਨੇ ਦਿਨਾਂ ਬਾਅਦ ਹੁਣ ਮੈਂ ਘਰ ਦੇ ਵਿੱਚ ਫਿਰ ਹਜੇ ਨਾ ਟਾਈਮ ਸੈਟਿੰਗ ਜੀ ਹੋਏਗੀ ਹੁਣ, ਤੇ ਇਸ ਕਰਕੇ ਫਿਰ ਮੈਂ ਕਿਹਾ ਜੋ ਵੀ ਮੈਨੂੰ ਮਿਲਿਆ, ਮੈਂ ਕਿਹਾ ਮੈਂ ਚਲੋ ਆਟਾ ਗੁੰਨ ਕੇ ਮਿੱਸੀਆਂ ਰੋਟੀਆਂ ਇਸ ਤਰ੍ਹਾਂ ਬਣਾ ਲੈਂਦੀ ਹਾਂ, ਤੇ ਪਰੌਂਠੀਆਂ ਹੁਣ ਸਵੇਰੇ ਬ੍ਰੇਕਫਾਸਟ ਫਿਰ ਇਹਦਾ ਕਰਵਾ ਦਾਂਗੀ ਸਾਰਿਆਂ ਨੂੰ। ਤੇ ਮੈਂ ਹੁਣ ਆਟਾ ਗੁੰਨ ਲੈਂਦੀ ਹਾਂ।
ਸਾਰਿਆਂ ਨੇ ਕਿਤੇ ਜਾਣਾ ਸੀਗਾ, ਜਿੱਦਾਂ ਦੀਦੀ ਨੂੰ ਵੀ ਕੰਮ ਸੀਗਾ, ਉਹਨਾਂ ਨੇ ਵੀ ਜਾਣਾ ਸੀਗੇ, ਤੇ ਇਹਨਾਂ ਨੇ ਵੀ ਸਾਰਿਆਂ ਨੇ ਜਾਣਾ ਸੀਗਾ, ਸਾਰਿਆਂ ਨੂੰ ਕੰਮ ਹੀ ਕੋਈ ਨਾ ਕੋਈ। ਤੇ ਫਿਰ ਮੈਂ ਕਿਹਾ ਮੈਂ ਇਹਨਾਂ ਨੂੰ ਪਹਿਲਾਂ ਬ੍ਰੇਕਫਾਸਟ ਕਰਵਾ ਦਿੰਦੀ ਹਾਂ, ਤੇ ਦੀਦੀ ਤੇ ਹੁਣ ਕਿਸੇ ਨੂੰ ਮਿਲਣ ਵਾਸਤੇ ਜਿੱਦਾਂ ਗਏ ਸੀਗੇ, ਤੇ ਫਿਰ ਮੈਂ ਇਹਨਾਂ ਨੂੰ ਪਹਿਲਾਂ ਮੈਂ ਬ੍ਰੇਕਫਾਸਟ ਕਰਵਾ ਦਿੰਦੀ, ਫਿਰ ਦੀਦੀ ਆਉਣਗੇ, ਫਿਰ ਉਹਨਾਂ ਨੂੰ ਵੀ ਕਰਵਾ ਦਿਆਂਗੀ। ਤੇ ਇਸ ਤਰ੍ਹਾਂ ਪਰੌਂਠੀਆਂ ਫਿਰ ਦਹੀਂ ਦੇ ਨਾਲ ਖਾ ਲੈਣਗੇ, ਤੇ ਨਾਲ ਬਟਰ ਲੈ ਲਿਆਂਦਾ ਸੀਗਾ, ਤੇ ਬਟਰ ਦੇ ਨਾਲ ਫਿਰ ਖਾ ਲੈਣਗੇ। ਬ੍ਰੇਕਫਾਸਟ ਇਹਨਾਂ ਨੂੰ ਹੁਣ ਕਰਵਾ ਦਿੰਦੀ ਹਾਂ। ਬ੍ਰੇਕਫਾਸਟ ਕਰਵਾ ਕੇ ਤੇ ਜਾਣਗੇ ਨਾ ਕਰਕੇ ਬ੍ਰੇਕਫਾਸਟ, ਤੇ ਫਿਰ ਮੈਂ ਨਹਾ ਕੇ ਫਿਰ ਮੈਂ ਰੈਸਟ ਕਰਾਂਗੀ ਅਜੇ, ਕਿਉਂਕਿ ਮੈਂ ਨਹਾਤੀ ਨਹੀਂ ਸੀ। ਫਿਰ ਮੈਂ ਬ੍ਰੇਕਫਾਸਟ ਹੀ ਅੱਜ ਥੋੜ੍ਹਾ ਉੱਠੇ ਵੀ ਥੋੜ੍ਹਾ ਲੇਟ ਹੀ ਸੀਗੇ, ਕਿਉਂਕਿ ਉੱਠਣ ਨੂੰ ਵੀ ਦਿਲ ਨਹੀਂ ਕਰਦਾ ਪਿਆ, ਸਰੀਰ ਥੱਕਿਆ ਜਿਹਾ ਸੀ ਜਿੱਦਾਂ ਨਾ ਦਿਮਾਗੀ ਤੌਰ 'ਤੇ ਵੀ ਥੋੜ੍ਹਾ। ਤੇ ਫਿਰ ਮੈਂ ਕਿਹਾ ਹੁਣ ਬ੍ਰੇਕਫਾਸਟ ਕਰਕੇ ਫਿਰ ਮੈਂ ਰੈਸਟ ਕਰਾਂਗੀ, ਤੇ ਇਹਨਾਂ ਨੂੰ ਭੇਜ ਕੇ ਤੇ ਫਿਰ ਮੈਂ ਨਹਾ ਕੇ ਫਿਰ ਮੈਂ ਰੈਸਟ ਕਰਾਂਗੀ। ਅੱਜ ਹੋਰ ਕੋਈ ਕੰਮ ਨਹੀਂ ਵੈਸੇ ਹੁਣ ਕਰਿਆ ਜਾਣਾ, ਕਿਉਂਕਿ ਮੈਨੂੰ ਫਿਰ ਮੈਂ ਰੈਸਟ ਹੀ ਅੱਜ ਸਾਰਾ ਦਿਨ ਹੋਏਗੀ।
ਸਿਰ ਧੋ ਕੇ ਹਟੀ ਸੀਗੀ, ਸਿਰ ਧੋਤਾ ਹੀ ਮੈਂ ਸਿਰ 'ਚ ਪਾਣੀ ਪਾਉਂਗੀ, ਕਿਉਂਕਿ ਰਾਤੀ ਤੇ ਆ ਗਏ ਤੇ ਨਾ ਹੀ ਉੱਥੇ ਵੀ ਨਹੀਂ ਸਿਰ ਧੋਤਾ ਮੈਂ। ਤੇ ਫਿਰ ਮੈਂ ਆ ਕੇ ਮੈਂ ਕਿਹਾ ਘਰ ਜਾ ਕੇ ਹੁਣ ਮੈਂ ਧੋਵਾਂਗੀ ਸਿਰ। ਤੇ ਬਸ ਜਦੋਂ ਪ੍ਰੋਬਲਮ ਪੈ ਜਾਂਦੀ ਹੈ ਨਾ, ਫਿਰ ਕੁਝ ਨਹੀਂ ਪਤਾ ਲੱਗਦਾ ਕਿ ਕਦੋਂ ਪ੍ਰੋਬਲਮ ਨੇ ਆ ਜਾਣਾ ਵਾ। ਤੇ ਵੇਖ ਲਓ, ਬਹੁਤ ਵੱਡੀ ਪ੍ਰੋਬਲਮ ਪੈ ਗਈ ਹੈ, ਤੇ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਆ। ਮੈਂ ਨਹੀਂ ਕਿ ਚੰਗਾ ਭਲਾ ਬੰਦੇ ਦਾ ਵੀ ਕੋਈ ਭਰੋਸਾ ਨਹੀਂ ਹੈਗਾ। ਤੇ ਮੇਰੀ ਭਤੀਜੀ ਹੈ ਨਾ ਜਿਹੜੀ, ਜਿਹਦੀ ਬੇਟੀ ਵੀ ਤੇ ਮੈਂ ਤੁਹਾਨੂੰ ਦਿਖਾਈ ਸੀ ਵੀਡੀਓ, ਮੈਂ ਉਹਨਾਂ ਦੇ ਘਰ ਵੀ ਗਈ ਸੀਗੀ। ਇੱਕੋ ਹੀ ਭਤੀਜੀ ਹੈ ਮੇਰੀ ਵੈਸੇ, ਤੇ ਉਹਦੀ ਸੱਸ ਸੀਗੀ, ਚੰਗੇ ਭਲੀ ਸੀਗੀ ਸੱਸ ਉਹਨਾਂ ਦੀ, ਤੇ ਵਿਚਾਰੀ ਨੂੰ ਬੁਖਾਰ ਹੀ ਚੜਿਆ ਉਹਨਾਂ ਨੂੰ, ਤੇ ਬਸ ਬੁਖਾਰ ਦੇ ਨਾਲ ਹੀ ਉਹਨਾਂ ਦੀ ਡੈਥ ਹੋ ਗਈ। ਇੱਕ ਵਾਰੀ ਬੁਖਾਰ ਚੜਿਆ, ਠੀਕ ਵੀ ਹੋ ਗਿਆ, ਘਰ ਆ ਗਏ ਆ, ਤੇ ਫੇਰ ਬੁਖਾਰ ਚੜ੍ਹ ਗਿਆ, ਤੇ ਬੁਖਾਰ ਦੇ ਨਾਲ ਹੀ ਬਸ ਫਿਰ ਵਿਚਾਰੇ ਰਹੇ ਨਹੀਂ।
ਕਿੱਦਾਂ ਦੀਆਂ ਕਿੱਦਾਂ ਦੀਆਂ ਬਿਮਾਰੀਆਂ। ਇੱਕ ਬੁਖਾਰ ਨੋਰਮਲ ਬੁਖਾਰ ਆ, ਕਹੀਦਾ ਵੀ ਆ ਵੀ ਬੁਖਾਰ ਹੀ ਆ, ਜਾਂ ਕੋਈ ਵੀ ਚੀਜ਼, ਕੋਈ ਵੀ ਦੁੱਖ ਹੁੰਦਾ ਤੇ ਆਪਾਂ ਲਾਈਟਲੀ ਲੈ ਲੈਂਦੇ ਕਿ ਚੱਲ ਹਾਂ ਕੋਈ ਨਹੀਂ, ਹੈ ਨਾ, ਪਰ ਇੰਨਾ ਸੋਚਦਾ ਨਹੀਂ ਬੰਦਾ ਕਿ ਹਾਏ ਇੱਦਾਂ ਹੋ ਜਾਂਗੇ ਜਾਂ ਇੱਦਾਂ ਹੋਏਗਾ। ਇੰਨਾ ਸ਼ੁਕਰ ਸੀਗਾ ਵੀ ਉਹਨਾਂ ਦਾ ਬੇਟਾ ਆਇਆ ਹੋਇਆ ਸੀਗਾ, ਭਤੀਜੀ ਮੇਰੀ ਦਾ ਘਰ ਵਾਲਾ ਸੀਗਾ ਆਇਆ ਸੀ, ਉਹਨੂੰ ਥੋੜ੍ਹੇ ਕੁ ਦਿਨ ਹੋਏ ਸੀਗੇ ਉਹਨੂੰ ਆਏ ਨੂੰ, ਤੇ ਵਿਚਾਰੇ ਨੇ ਦੌੜ ਭੱਜ ਕਰਕੇ ਚਲੋ ਹੋਸਪਿਟਲ ਲੈ ਗਿਆ, ਤੇ ਜੇ ਨਾ ਇੱਥੇ ਹੁੰਦੇ ਤੇ ਫਿਰ ਬਹੁਤ ਔਖਾ ਹੋਣਾ ਸੀਗਾ। ਤੇ ਆਪਣੇ ਹੱਥੀਂ ਸਾਰਾ ਕੁਝ ਕਰ ਲਿਆ ਉਹਨੇ ਵਾ ਵਿਚਾਰੇ ਨੇ। ਉਮਰਾਂ ਕੀ ਨੇ ਤੇ ਕੁਝ ਨਹੀਂ ਸਮਝ ਆਉਂਦੀ ਅੱਜ ਕੱਲ੍ਹ ਉਮਰਾਂ ਦਾ, ਤੇ ਇਹ ਨਹੀਂ ਹੈ ਕਿ ਉਮਰਾਂ ਹੈ ਹੀ ਨਹੀਂ ਆ ਹੁਣ ਤੇ ਉਮਰ ਤੇ ਬਸ ਜਾਂ ਕੋਈ ਕੋਈ ਪ੍ਰੋਬਲਮ ਹੋਵੇ ਤਾਂ ਵਾ, ਕੋਈ ਪ੍ਰੋਬਲਮ ਨਹੀਂ ਸੀਗੀ। ਰੋਜ਼ ਗੁਰਦੁਆਰੇ ਸਾਹਿਬ ਜਾਂਦੇ ਸੀਗੇ, ਸੁਖਮਨੀ ਸਾਹਿਬ ਹੁੰਦੇ ਦੁਪਹਿਰੇ ਗੁਰਦੁਆਰਾ ਸਾਹਿਬ ਜਾਂਦੇ ਸੀਗੇ, ਵੋਕ ਵਗੈਰਾ ਪਾਰਕ ਸਾਹਮਣੇ ਪਾਰਕ ਵਾ, ਪਾਰਕ ਦੇ ਵਿੱਚ ਸ਼ਾਮ ਨੂੰ ਪਾਰਕ ਦੇ ਵਿੱਚ ਤੇ ਵੋਕ ਕਰਨੀ, ਬੱਚੀ ਦੇ ਨਾਲ ਖੇਲਣਾ, ਤੇ ਕੋਈ ਹੈ ਹੀ ਨਹੀਂ ਜਿੱਦਾਂ ਬੱਚਿਆਂ ਦੇ ਨਾਲ ਬੱਚੇ, ਬੇਟੀ ਦੇ ਨਾਲ ਖੇਲਣਾ। ਫਿਰ ਮੈਂ ਮੈਨੂੰ ਤਿੰਨ ਕੁ ਵਜੇ ਨਾਲ ਫੋਨ ਆਇਆ ਸੀਗਾ, ਤੇ ਫਿਰ ਮੈਂ ਉਹ ਨਾਲ ਹੀ ਚਲੀ ਗਈ ਸੀ ਉਹਨਾਂ ਦੇ ਉਹਨਾਂ ਦੇ ਪਿੰਡ ਵਾ ਹਰਚੋਵਾਲ ਦੇ ਕੋਲ ਪਿੰਡ ਵਾ, ਹਰਚੋਵਾਲ ਹੀ ਆ ਮਤਲਬ ਨਾਲ ਹੀ ਹਰਚੋਵਾਲ ਦੇ, ਤੇ ਫਿਰ ਉਹ ਉੱਥੇ ਲੈ ਕੇ ਜਾਣਾ ਸੀਗਾ। ਫਿਰ ਮੈਂ ਸਵੇਰੇ ਤਿੰਨ ਵਜੇ ਜਦੋਂ ਫੋਨ ਆਇਆ, ਫਿਰ ਮੈਂ ਤੇ ਸੰਧੂ ਸਾਹਿਬ ਦੋਨੋਂ ਚਲੇ ਗਏ। ਤੇ ਫਿਰ ਬਸ ਕਰਨਾ ਕੀ ਸੀ, ਕੁਝ ਨਹੀਂ ਕਰ ਸਕਦਾ ਨਾ ਜਦੋਂ ਐਂਡ ਬੰਦੇ ਦਾ ਕੋਈ ਨਹੀਂ ਕਰ ਸਕਦਾ। ਜਿੰਦਿਆਂ ਜੀ ਕਿੰਨੀਆਂ ਰੌਲਾ ਆਪਾਂ ਕਰਦੇ ਹਾਂ ਹੈ ਨਾ, ਦੌੜ ਭੱਜ ਕਰਦੇ ਹਾਂ ਕਿ ਬੰਦਾ ਬਚ ਜੇ ਜਾਂ ਕੋਈ ਇੱਕਦਮ ਹੀ ਸਭ ਕੁਝ ਹੋ ਗਿਆ ਨਾ, ਕੋਈ ਬਹੁਤ ਵੱਡੀ ਪ੍ਰੋਬਲਮ ਪੈ ਗਈ ਕਿ ਪਹਿਲੇ ਤਾਂ ਸਹੁਰਾ ਸਾਹਿਬ ਵਿਚਾਰੇ ਠੀਕ ਨਹੀਂ ਸੀ ਉਹਦੇ, ਉਹ ਵੀ ਹੋਸਪਿਟਲ ਹੀ ਸੀਗੇ, ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਆਈ ਥੋੜ੍ਹੀ ਬਹੁਤੀ, ਤੇ ਉਸੇ ਹੋਸਪਿਟਲ ਫਿਰ ਉਹਨਾਂ ਨੂੰ ਵੀ ਐਡਮਿਟ ਕੀਤਾ ਕਿ ਚਲੋ ਦੋਨੋਂ ਜਾਣੇ ਹੈ ਨਾ ਕੋਲ ਹੋਣਗੇ ਤੇ ਥੋੜ੍ਹਾ ਆਸਾਨ ਹੋ ਜਾਊਗਾ ਜੇ, ਤੇ ਪਰ ਕੁਝ ਨਹੀਂ ਹੱਥ ਪੱਲੇ ਕੁਝ ਨਹੀਂ ਪਿਆ। ਕੋਈ ਸਮਝ ਨਹੀਂ ਲੱਗਦੀ ਕੀ ਬਣਦਾ ਪਿਆ, ਉਹ ਕੁਝ ਨਹੀਂ ਸਮਝ ਆਉਂਦੀ। ਚੰਗੇ ਭਲੇ ਬੰਦਿਆਂ ਦਾ ਵੀ ਆਹ ਹਾਲ ਆ ਕਿ ਨੋਰਮਲ ਬੁਖਾਰ ਹੀ ਹੋਣਾ ਤੇ ਬੰਦਾ ਚਲੇ ਜਾਊਗਾ ਇੱਦਾਂ। ਬਹੁਤ ਜ਼ਿਆਦਾ। ਫਿਰ ਮੈਂ ਤੇ ਨਾਲ ਹੀ ਚਲੀ ਗਈ ਸੀਗੀ ਉਹਨਾਂ ਦੇ ਪਿੰਡ ਉੱਥੇ। ਫਿਰ ਮੈਂ ਅਗਲੇ ਦਿਨ ਹੁਣ ਜਿੱਦਾਂ ਅੱਜ
ਛੋਟੀ ਜਿਹੀ ਬੱਚੀ ਆ ਜਿਹੜੀ, ਉਹਨੂੰ ਫਿਰ ਹੁਣ ਨਾਨਕੇ ਛੱਡਿਆ ਸੀਗਾ, ਸ਼ੈਰੀ ਨੂੰ ਨਾਨਕੇ ਛੱਡਿਆ ਸੀ ਕਿ ਉਹ ਦੇਖ ਨਹੀਂ ਸਕਦੀ ਹੈਗੀ। ਦਿਖਾਇਆ ਤਾਂ ਹੈ ਸੀਗਾ ਦਾਦੀ ਨੂੰ, ਦੇਖਿਆ ਉਹਨੇ, ਪਰ ਇਹ ਵੀ ਉਹ ਨਾ ਟੈਨਸ਼ਨ ਬਹੁਤ ਜ਼ਿਆਦਾ ਲੈਂਦੀ। ਜਿੱਦਾਂ ਅੱਜ ਕੱਲ੍ਹ ਬੱਚੇ ਨਾ ਜਿੱਦਾਂ ਬਹੁਤ ਜ਼ਿਆਦਾ ਭੋਲੇ ਜਿਹੇ ਨਹੀਂ ਹੈ, ਜਿੱਦਾਂ ਵੀ ਬਹੁਤ ਜ਼ਿਆਦਾ ਟੈਨਸ਼ਨ ਲੈਂਦੇ, ਉਹਨਾਂ ਨੂੰ ਸਭ ਕੁਝ ਪਤਾ ਵਾ, ਇਹ ਨਹੀਂ ਹੈ ਕੁਝ ਨਹੀਂ ਪਤਾ ਹੁੰਦਾ। ਸਮਝਦਾਰ ਨੇ ਬੱਚੇ ਹੁਣ, ਹਰ ਇੱਕ ਗੱਲ ਨੂੰ ਸਮਝਦੇ ਨੇ ਉਹ। ਤੇ ਇਹ ਆ ਵੀ ਉਹਦੇ ਵਾਸਤੇ ਵੀ ਬਹੁਤ ਔਖਾ ਹੋਣਾ, ਉਹ ਵਿਚਾਰੀ ਵਾਸਤੇ ਬਹੁਤ ਜ਼ਿਆਦਾ ਸਭ ਕੁਝ ਅਪਸੈਟ ਹੋ ਗਿਆ ਉਹਦਾ, ਉਹਦੀ ਵੀ ਬੱਚੀ ਵਾਸਤੇ ਵੀ ਬਹੁਤ ਔਖਾ। ਹੁਣ ਅੱਗੇ ਵੇਖੋ ਕੀ ਹੁਣ ਕਿਸ ਤਰ੍ਹਾਂ ਹੁਣ ਹੁੰਦਾ ਵਾ, ਜੋ ਵੀ ਹੋਏਗਾ ਚਲੋ ਦੇਖਦੇ ਆ ਹੁਣ। ਚਲੋ ਠੀਕ ਆ ਫਿਰ ਹੁਣ।